ਟਾਂਡੇ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਪ੍ਰਾਪਤ ਹੋਈ ਜੋ ਕਿ 2.5 ਸਾਲ ਪਹਿਲਾਂ ਹੀ ਕੰਮ ਕਰਨ ਵਾਲਾ ਵਿਅਕਤੀ ਟਰੈਕਟਰ ਚੋਰੀ ਕਰਕੇ ਆਪਣੇ ਪਿੰਡ ਬਿਹਾਰ ਲੈ ਗਿਆ ਉੱਥੇ ਹੀ ਟਾਂਡੇ ਪੁਲਿਸ ਨੇ ਉਹ ਟਰੈਕਟਰ ਬਿਹਾਰ ਤੋਂ ਬਰਾਮਦ ਕਰਕੇ ਉੱਥੇ ਟਾਂਡੇ ਲੈ ਕੇ ਆਏ ਨਾਲ ਹੀ ਜਿਹੜਾ ਟਰੈਕਟਰ ਮਾਲਕਾ ਉਸ ਨੂੰ ਟਰੈਕਟਰ ਸੌਪਿਆ ਨਾਲ ਹੀ ਜਿਹੜਾ ਟਰੈਕਟਰ ਮਾਲਕ ਹੈ ਉਸ ਵੱਲੋਂ ਟਾਂਡੇ ਪੁਲਿਸ ਦਾ ਕੀਤਾ ਧੰਨਵਾਦ ਅਤੇ ਉਸ ਦੀ ਖੁਸ਼ੀ ਦੀ ਹੱਦ ਨਹੀਂ ਰਹੀ ਨਾਲ ਹੀ ਅ ਚੋਰੀ ਕਰਨ ਵਾਲਾ ਮੁਲਜ਼ਮ ਹਜੇ ਤੱਕ ਹੈ ਫਰਾਰ ਤੇ ਪੁਲਿਸ ਵੱਲੋਂ ਕਿਹਾ ਜਲਦੀ ਹੀ ਉਸ ਦੀ ਭਾਲ ਕੀਤੀ ਜਾਵੇਗੀ ਇਹ ਗਿਲਦੀਆਂ ਤੋਂ ਸਰ ਇਹ ਕਦੋਂ ਦਾ ਡਾਟ ਟਰੈਕਟਰ ਜਿਹੜਾ ਚੋਰੀ ਹੋਇਆ ਸੀ ਤੇ ਪਿਛਲੇ ਸਾਲ 2024 ਦੇ ਵਿੱਚ ਨਵੰਬਰ ਚ ਚੋਰੀ ਕਰਕੇ ਇਹ ਭਈਆ ਸੀ ਬਿਹਾਰ ਦਾ ਜਿਹੜਾ ਸਾਡੇ ਪਿੰਡ ਕਪ ਕਰਦਾ ਸੀ ਰਜੀਸ਼ਾ ਇਹ ਰਾਤ ਦੇ ਟਾਈਮ ਟਰੈਕਟਰ ਚੋਰੀ ਹਵੇਲੀ ਦੇ ਵਿੱਚੋਂ ਕਰਕੇ ਲੈ ਗਿਆ ਸੀ ਟਰੈਕਟਰ ਚਾਲੀ ਜਿੱਦਾਂ ਹੁਣ ਪੁਲਿਸ ਨੇ ਤੁਹਾਨੂੰ ਚਾਬੀਆਂ ਇਹਦੀਆਂ ਵਾਪਸ ਲਿਆ ਗਏ ਉਹ ਤੋਂ ਬਿਹਾਰ ਤੋਂ ਲਿਆ ਕੇ ਦਿੱਤਾ ਕਿਦਾਂ ਦਾ ਲੱਗ ਮਹਿਸੂਸ ਹੋ ਰਿਹਾ ਤੁਹਾਨੂੰ ਪ੍ਰਸ਼ਾਸਨ ਦੇ ਬਹੁਤ ਵਧੀਆ ਇਹਦੇ ਵਿੱਚ ਇਹਨਾਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਆ ਜਿਹਦੇ ਵਿੱਚ ਡਿਪਟੀ ਸਾਹਿਬ ਦਾ ਮੈਂ ਆਤੀ ਧੰਨਵਾਦੀਆਂ ਤੇ ਐਸ ਐਚਓ ਸਾਹਿਬ ਦਾ ਕਿ ਜਿਨ੍ਹਾਂ ਨੇ ਆਪਣੀ ਟੀਮ ਭੇਜ ਕੇ ਮੇਰੀ ਬਹੁਤ ਹੀ ਵੱਡੀ ਹੱਲਪ ਕੀਤੀ ਆ ਮੈਨੂੰ ਇਹ ਭਰੋਸਾ ਸੀ ਕਿ ਇਹ ਬੰਦਾ ਬਹੁਤ ਵਧੀਆ ਕੰਮ ਕਰਦਾ ਪਿਆ ਪਰ ਉਸ ਬੰਦੇ ਨੇ ਬਹੁਤ ਵੱਡਾ ਧੋਖਾ ਦੇ ਕੇ ਤੇ ਇਹ ਕੰਮ ਕੀਤਾ ਔਰ ਨੇਪਾਲ ਬਾਰਡਰ ਤੂੰ ਜਾ ਕੇ ਗੁਰਨਾ ਥਾਣਾ ਸੀਗਾ ਜਿੱਥੋਂ ਜਾ ਕੇ ਇਹ ਰਿਕਵਰ ਹੋਇਆ ਟਰੈਕਟਰਸ ਤੇ ਉਹ ਤੋਂ ਨਾਲ ਤਿੰਨ ਬੰਦੇ ਪੁਲਿਸ ਦੇ ਗਏ ਸੀ ਜਿਨ੍ਹਾਂ ਜੇ ਜਸਵੀਰ ਸਿੰਘ ਜੀ ਤੇ ਜਸਪ੍ਰੀਤ ਤੇ ਅਮਨਬੀਰ ਅਮਨਜੀਤ ਸਿੰਘ ਨੇ ਉਹਦੀ ਅਜੇ ਤੱਕ ਅਰੈਸਟ ਨਹੀਂ ਪਈ ਹੈ ਕਿ ਉਹ ਭੱਜੇ ਆ ਦੌੜ ਪਗੋੜਾ ਹੀ ਆ ਬਾ ਮੁੰਡਾ ਸਾਡੇ ਕੋਲ ਨਹੀਂ ਆ ਹਾਂਜੀ ਹਾਂਜੀ ਤੇ ਤੁਹਾਨੂੰ ਪਤਾ ਕਿਦਾਂ ਲੱਗਾ ਕਿ ਉਹ ਜਿਹੜਾ ਤਾਂ ਉਹ ਉੱਥੇ ਦੇ ਲੋਕਾਂ ਨੇ ਸਾਡੀ ਮਦਦ ਕੀਤੀ ਆ ਉਹ ਵੋਟਾਂ ਦੇ ਆਪਣਾ ਤਾਲਮੇਲ ਕੀਤਾ ਸੀਗਾ ਉੱਥੋਂ ਸਾਨੂੰ ਲੱਗਾ ਐ ਐਸੇ ਤੱਕ ਪੱਗਾ ਤੇ ਫਿਰ ਇਹਨਾਂ ਨੇ ਉੱਥੇ ਰਰਿਆ ਥਾਣੇ ਰਿਪੋਰਟ ਕੀਤੀ ਉਹਨਾਂ ਨੂੰ ਕਾਲ ਕੀਤੀ ਫਿਰ ਉਹਨਾਂ ਨੇ ਅੱਗੇ ਨੇਪਾਲ ਬਾਰਡਰ ਤੇ ਗੁਰਨਾਥ ਖਾਣਾ ਸੀਗਾ ਉਹਨਾਂ ਨੂੰ ਸੂਚਿਤ ਕੀਤਾ ਕਿ ਟਰੈਕਟਰ ਇੱਥੋਂ ਚੋਰੀ ਹੋਇਆ ਹੈ ਤੇ ਫਿਰ ਉਸ ਤੋਂ ਬਾਅਦ ਸਾਡਾ ਹੋਇਆ ਹਾਲ ਹੀ ਇੱਕ ਮਕਦਮਾ ਦਰਜ ਹੋਇਆ ਸੀ 279 ਨੰਬਰ 1911 2024 ਨੂੰ ਜਿਹੜਾ ਕਿ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸਰਦਾਰ ਮਨਜੀਤ ਸਿੰਘ ਗਿਲਜੀਆਂ ਤੋਂ ਇਹਨਾਂ ਦਾ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸਿਰੀ ਲੈ ਗਿਆ ਸੀਗਾ ਬਿਹਾਰ ਲੈ ਗਿਆ ਸੀਗਾ ਹੁਣ ਜਿਹੜੇ ਸਾਡੇ ਇੱਥੇ ਹਿਨਸ ਕ੍ਰਾਈਮ ਦੇ ਤਹਿਤ ਜਿਹੜੇ ਮਹਿਮ ਚੱਲ ਰਹੀ ਆ ਸਾਡੇ ਐਸਐਸਬੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਤੇ ਡੀਆਈਜੀ ਰੇਂਜ ਸਾਡੇ ਨਵੀਨ ਸਿੰਘ ਲਾ ਜੀ ਜਿਨ੍ਹਾਂ ਕੋਲ ਅਸੀਂ ਪਰਮਿਸ਼ਨ ਲੈ ਕੇ ਆਪਣੀ ਟੀਮ ਅ ਗੁਰਿੰਦਰਜੀਤ ਸਿੰਘ ਐਸਚੋ ਨਾਗਰਾ ਐਸਚੋ ਟਾਂਡਾ ਜਿਹੜੇ ਇਹਨਾਂ ਦੇ ਨਾਲ ਏਐਸਆਈ ਜਸਬੀਰ ਸਿੰਘ ਇਹਨਾਂ ਨੂੰ ਅਸੀਂ ਬਿਹਾਰ ਭੇਜਿਆ ਔਰ ਬਿਹਾਰ ਤੋਂ ਅਸੀਂ ਇਹ ਟਰੈਕਟਰ ਰਿਕਵਰ ਕਰਕੇ ਬਾਈ ਰੋਡ ਅਸੀਂ ਲੈ ਕੇ ਟਾਂਡੇ ਆਏ ਆ ਔਰ ਡੰਡ ਲਿਆ ਕੇ ਜਿਹੜੇ ਇਹਨਾਂ ਦੇ ਅਸਲੀ ਮਾਲਕ ਆ ਮਨਜੀਤ ਸਿੰਘ ਗਿਲਜੀਆ ਇਹ ਨੰਨੋ ਸੌਂ ਰਹੇ ਆ ਜੀ ਇਹ ਚਾਬੀਆਂ ਨੇ ਇਹ ਅਸੀਂ ਦੇ ਰਹੇ ਆ ਜੀ ਸਰ ਇਹ ਜਿਹੜੀ ਇਹ 19 11 2024 ਨੂੰ ਹੋਈ ਸੀ 1.5 ਸਾਲ ਹੋ ਗਿਆ ਨਾ ਫਿਰ 7-8 ਮਹੀਨੇ ਹੋਏ ਆ ਜੀ ਹਾਂ ਤੇ ਬਾਕੀ ਅਸੀਂ ਇਹਨਾਂ ਨੂੰ ਦੇ ਦਿੱਤਾ ਆ